ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ Jaswant ਸਿੰਘ ਘੁਬਾਇਆ। ਤੁਹਾਨੂੰ ਪਤਾ ਹੈ, ਆਪਾਂ ਲਗਾਤਾਰ ਸਬ ਕਮੇਟੀ ਨਾਲ, ਸਿੱਖਿਆ ਮੰਤਰੀ ਨਾਲ ਮੀਟਿੰਗਾਂ ਕਰ ਰਹੇ ਹਾਂ। ਲਗਾਤਾਰ ਆਪਾਂ ਆਪਣੀ ਮਾਸਟਰ ਕੇਡਰ ਦੀਆਂ ਮੰਗਾਂ ਨੂੰ ਲੈ ਕੇ ਚੱਲ ਰਹੇ ਹਾਂ। ਤੁਹਾਨੂੰ ਵੀ ਪਤਾ ਹੈ ਕਿ ਸਰਕਾਰ ਲਗਾਤਾਰ ਆਪਾਂ ਨੂੰ ਭਰੋਸੇ 'ਚ ਰੱਖ ਕੇ ਟਾਲਾ ਵੱਟਣ ਦੀ ਕੋਸ਼ਿਸ਼ ਕਰ ਰਹੀ ਹੈ। ਨਾ ਮਾਸਟਰ ਕੇਡਰ ਦੀ ਭਰਤੀ ਬਾਰੇ ਆਪਾਂ ਨੂੰ ਕੋਈ ਅੱਜ ਫਿਰ ਕੋਈ ਲੱਤ ਬਾਂਹ ਫੜਾਈ ਹੈ, ਨਾ ਆਪਾਂ ਨੂੰ 55% ਬਾਰੇ ਕਿਹਾ ਗਿਆ ਹੈ। ਉਹਨਾਂ ਨੇ ਇਹ ਕਹਿ ਦਿੱਤਾ ਵੀ ਜਦੋਂ ਭਰਤੀ ਆਊਗੀ ਉਦੋਂ ਦੇਖਾਂਗੇ, ਜਾਂ ਫਿਰ ਭਰਤੀ ਅਜੇ ਸਾਡੇ ਕੋਲ ਪ੍ਰਪੋਜ਼ਲ ਹੀ ਨਹੀਂ ਹੈਗਾ, ਸਾਡੇ ਕੋਲ ਮਾਸਟਰ ਕੇਡਰ ਦੀ ਕੋਈ ਭਰਤੀ ਨਹੀਂ ਹੈਗੀ। ਸਾਥੀਓ, ਲਗਾਤਾਰ ਆਪਾਂ ਪ੍ਰੋਟੈਸਟ ਕਰ ਰਹੇ ਹਾਂ, ਤੁਸੀਂ ਪ੍ਰੋਟੈਸਟ ਦਾ ਹਿੱਸਾ ਬਣੋ। ਲਗਾਤਾਰ ਆਪਾਂ ਇਹਨਾਂ ਦਾ ਜਲੂਸ ਕੱਢੀਏ ਤਾਂ ਜੋ ਆਪਾਂ ਨੂੰ ਮਾਸਟਰ ਕੇਡਰ ਦੀ ਭਰਤੀ ਬਾਰੇ ਆਪਣੇ ਕੋਈ ਨਵੀਂ ਕੱਢ ਸਕਣ ਭਰਤੀ।
ਜਿਵੇਂ ਕਿ ਤੁਸੀਂ ਸੁਣ ਹੀ ਲਿਆ ਸਾਥੀਓ, Jaswant ਨੇ ਦੱਸਿਆ ਕਿ ਅੱਜ ਦੀ ਜਿਹੜੀ ਮੀਟਿੰਗ ਦੇ ਵਿੱਚ ਭਰਤੀ ਤੇ ਨਾਂਹ ਪੱਖੀ ਹੁੰਗਾਰਾ ਮਿਲਿਆ ਹੈ ਕਿ ਭਰਤੀ ਹਜੇ ਤੱਕ ਕੋਈ ਪ੍ਰਪੋਜ਼ਲ ਨਹੀਂ ਸਰਕਾਰ ਕੋਲ। ਤਾਂ ਉਮਰ ਹੱਦ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਉਸ ਤੇ ਸਰਕਾਰ ਦਾ ਜਾਂ ਇਹਨਾਂ ਦਾ ਕੰਮ ਸਬ ਕਮੇਟੀ ਦਾ ਇੱਕੋ ਰਵੱਈਆ ਹੁੰਦਾ ਹੈ ਕਿ ਜਦੋਂ ਭਰਤੀ ਆਊਗੀ ਤਾਂ ਉਹਦੇ ਵਿੱਚ ਜੋ ਸ਼ਰਤਾਂ ਤਾਂ ਉਹਦੇ ਤੇ ਫਿਰ ਹੀ ਵਿਚਾਰ ਕੀਤਾ ਜਾਊਗਾ। ਜਿੰਨਾ ਚਿਰ ਭਰਤੀ ਤੇ ਹਜੇ ਤੱਕ ਕੋਈ ਪ੍ਰਪੋਜ਼ਲ ਨਹੀਂ ਬਣਦਾ ਤਾਂ ਉਹਦੇ ਵਿੱਚ ਜਿਹੜੀ ਉਮਰ ਹੱਦ ਜਾਂ 55% ਦੀ ਜਿਹੜੀ ਸ਼ਰਤ ਹੈ, ਉਹਦੇ ਤੇ ਕੋਈ ਵੀ ਜਿਹੜਾ ਹੈਗਾ ਗੱਲਬਾਤ ਕਿਵੇਂ ਕੀਤੀ ਜਾ ਸਕਦੀ ਹੈ? ਇਸ ਲਈ ਸਾਥੀਓ, ਹਜੇ ਤੱਕ ਕੋਈ ਮੂਡ ਨਹੀਂ ਸਰਕਾਰ ਦਾ ਭਰਤੀ ਦੇਣ ਦਾ। ਇਹ ਪ੍ਰੈਸ਼ਰ ਦੇ ਨਾਲ ਹੀ ਨਿਕਲਣੀ ਹੈ, ਤੁਹਾਨੂੰ ਘਰਾਂ ਦੇ ਵਿੱਚੋਂ ਬਾਹਰ ਨਿਕਲਣਾ ਪੈਣਾ। ਅੱਗੇ ਦੀ ਗੱਲਬਾਤ ਪ੍ਰਧਾਨ ਢਿੱਲਵਾਂ ਜੀ।
ਸਾਥੀਓ, ਜਿਵੇਂ ਤੁਸੀਂ ਵੇਖ ਲਿਆ, ਨਾ ਤਾਂ ਆਪਾਂ ਨੂੰ ਭਰਤੀ ਬਾਰੇ ਕੋਈ ਗੱਲਬਾਤ ਆਈ ਹੈ, ਮੀਟਿੰਗ ਬੇਸਿੱਟਾ ਰਹੀ ਹੈ। ਪਿਛਲੇ ਸਾਲਾਂ ਦੇ ਵਿੱਚ ਆਪਾਂ ਜਿਵੇਂ ਲੋਹੜੀਆਂ ਮਨਾਉਂਦੇ ਰਹੇ ਹਾਂ, ਤਾਂ ਇਸ ਵਾਰ ਫੇਰ ਚਾਰ ਥਾਵਾਂ ਤੇ ਆਪਾਂ ਬੇਰੁਜ਼ਗਾਰਾਂ ਵੱਲੋਂ ਲੋਹੜੀ ਮਨਾਉਣੀ ਹੈ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਤੁਹਾਨੂੰ ਬੇਨਤੀ ਹੈ, ਸਾਰੀ ਤੁਹਾਡੇ ਕੋਲ ਡਿਟੇਲ ਆ ਜਾਣੀ ਹੈ, ਸੰਗਰੂਰ, ਪਟਿਆਲਾ, ਲੰਬੀ ਤੇ ਇੱਕ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦੀ ਕੋਠੀ ਅੱਗੇ ਪੱਟੀ। ਇਹਨਾਂ ਚਾਰ ਥਾਵਾਂ ਤੇ ਆਪਾਂ ਪ੍ਰੋਟੈਸਟ ਕਰਕੇ ਲੋਹੜੀ ਮਨਾਉਣੀ ਹੈ। ਪੰਜਾਬ ਸਰਕਾਰ ਨੇ 33 ਮਹੀਨਿਆਂ ਵਿੱਚ ਇੱਕ ਵੀ ਪੋਸਟ ਨਹੀਂ ਕੱਢੀ, ਕੋਈ ਉਮਰ ਹੱਦ ਛੋਟ ਨਹੀਂ। ਲੈਕਚਰਾਰ ਦਾ ਮਸਲਾ ਵੀ ਜਿਉਂ ਦੀ ਤਿਉਂ ਹੈ, ਨਾ ਨਵੀਆਂ ਪੋਸਟਾਂ 343 ਰੱਦ ਕਰਨ ਤੋਂ ਦੁਬਾਰਾ ਐਡ ਕਰਨ ਬਾਰੇ ਕੋਈ ਗੱਲਬਾਤ ਨਹੀਂ, ਨਾ ਉਮਰ ਹੱਦ ਬਾਰੇ ਹੈ। ਇਸ ਕਰਕੇ ਸਾਰੀ ਡਿਟੇਲ ਤੁਹਾਡੇ ਕੋਲੇ ਵੱਖ-ਵੱਖ ਗਰੁੱਪਾਂ 'ਚ ਆ ਜਾਣੀ ਹੈ। ਇਹ 12 ਤਰੀਕ ਨੂੰ ਐਤਵਾਰ ਵਾਲੇ ਦਿਨ, ਲੋਹੜੀ ਤੋਂ ਇੱਕ ਦਿਨ ਪਹਿਲਾਂ ਆਪਾਂ ਚਾਰਾਂ ਥਾਵਾਂ ਤੇ ਪ੍ਰੋਟੈਸਟ ਕਰਨਾ ਹੈ। ਇਸ ਵਾਸਤੇ ਤਿਆਰ ਰਹੋ। ਅੱਜ ਦੀ ਮੀਟਿੰਗ ਫੇਰ ਬੇਸਿੱਟਾ, ਫੇਰ ਲਾਰਾ ਹੈ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲੋਂ।